ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV। ਰੋਜ਼ਾਨਾ ਦੀ ਤਰ੍ਹਾਂ ਆਏ ਦਿਨ ਤੁਹਾਨੂੰ ਹਲਕੇ ਦਾ ਜਿਹੜਾ ਹਾਲ ਆ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਜਿਵੇਂ ਲੋਕ ਸਭਾ ਦਾ ਹੁਣ ਜਿਹੜਾ ਅਖਾੜਾ ਉਹ ਪੂਰੀ ਤਰ੍ਹਾਂ ਭਖਿਆ ਤੇ ਵਿਧਾਨ ਸਭਾ ਹਲਕੇ ਦਾ ਪਿੰਡ ਗੰਧੜ ਦੇ ਵਿੱਚ ਬੈਠੇ ਆ। ਅੱਜ ਇੱਕ ਹੋਰ ਸੱਥ ਦੇ ਵਿੱਚ ਤੁਹਾਡੇ ਨਾਲ ਹੋਰ ਜਿਹੜੇ ਇੱਥੇ ਬਜ਼ੁਰਗ ਬੈਠੇ ਸੀ, ਉਹਨਾਂ ਨਾਲ ਗੱਲਬਾਤ ਜਿਹੜੀ ਕਰਾਵਾਂਗੇ ਤੇ ਕਿਵੇਂ ਇਹਨਾਂ ਦੇ ਕੀ ਵਿਚਾਰ ਆ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ, ਆਪਾਂ ਉਹ ਵੀ ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਜਿਵੇਂ ਹਰ ਦਿਨ ਹੀ ਸੱਥ ਪ੍ਰੋਗਰਾਮ ਦੇਖ ਰਹੇ ਹੋ, ਇਸੇ ਤਰ੍ਹਾਂ ਅੱਜ ਇੱਕ ਹੋਰ ਸੱਥ ਨਾਲ ਜੁੜਨ ਲੱਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਤੁਹਾਡਾ, ਸ਼ੁਭ ਨਾਮ?
ਨਾਇਬ ਸਿੰਘ ਜੀ।
ਜੇਕਰ ਗੱਲ ਕਰੀਏ ਲੋਕ ਸਭਾ ਦਾ, ਜਿਵੇਂ ਚੋਣਾਂ ਦਾ ਬਿਗਲ ਵੱਜ ਗਿਆ ਜੀ, ਹਰ ਇੱਕ ਪਾਰਟੀ ਆ ਜਿਹੜੀ ਉਹ ਆਪਦੇ ਪ੍ਰਚਾਰ ਦੇ ਵਿੱਚ ਲੱਗ ਗਈ। ਹਾਲਾਂਕਿ ਜੇ ਲੋਕ ਸਭਾ ਫਿਰੋਜ਼ਪੁਰ ਦੀ ਗੱਲ ਕਰੀਏ ਤਾਂ ਇੱਥੇ ਵੱਡੀਆਂ ਦੋ ਪਾਰਟੀਆਂ ਨੇ ਆਪਣੇ ਉਮੀਦਵਾਰ ਹਾਲੇ ਤੱਕ ਨਹੀਂ ਐਲਾਨੇ, ਕਾਂਗਰਸ ਨੇ ਤੇ ਬੀਜੇਪੀ ਨੇ। ਉਸ ਤੋਂ ਇਲਾਵਾ ਬਾਕੀ ਜਿਹੜੀਆਂ ਪਾਰਟੀਆਂ ਚੋਣ ਪ੍ਰਚਾਰ 'ਚ ਲੱਗੀਆਂ, ਕਿਵੇਂ ਦੇਖਦੇ ਹੋ ਉਹਨਾਂ ਦਾ ਚੋਣ ਪ੍ਰਚਾਰ?
ਇੱਕੋ ਜਿਹਾ ਹੀ ਹੈ ਚੋਣ ਪ੍ਰਚਾਰ ਜੀ, ਇਹ ਬੜਾ ਦਿਲਚਸਪੀ ਕੋਈ ਰੱਖਦਾ ਹੀ ਨਹੀਂਗਾ। ਲੋਕਾਂ ਦਾ ਪਤਾ ਨਹੀਂ ਲੱਗਦਾ ਕਿੱਧਰ ਨੂੰ ਵੋਟ ਪਾਉਣੀ, ਕਿੱਧਰ ਨਹੀਂ ਪਾਉਣੀ ਗੀ।
ਅੱਛਾ, ਆਉਣੇ ਸ਼ੁਰੂ ਹੋ ਗਏ ਆ ਪਿੰਡਾਂ ਦੇ ਵਿੱਚ?
ਆਏ ਆ, ਹਾਂ, ਕਾਕਾ ਆਇਆ ਇੱਕ ਦਿਨ ਇੱਥੇ।
ਅੱਛਾ, ਠੀਕ ਹੈ। ਤੇ ਬਾਕੀ ਪਾਰਟੀਆਂ ਦੇ ਵੀ ਵਰਕਰ ਸਾਹਿਬਾਨ, ਜਿਵੇਂ ਹੁੰਦਾ ਵੀ ਚਲੋ ਹਜੇ ਟਿਕਟਾਂ ਜਿਵੇਂ ਕਈਆਂ ਨੂੰ ਨਹੀਂ ਅਨਾਉਂਸ ਹੋਈਆਂ, ਬਾਕੀ ਵਰਕਰ ਵੀ ਉਵੇਂ ਕਰ ਰਹੇ ਵਰਕ?
ਪਤਾ ਨਹੀਂ ਜੀ ਇਹ ਤਾਂ ਆਪਾਂ ਨੂੰ।
ਕਿਵੇਂ ਦੇਖਦੇ ਹੋ ਚੋਣਾਂ ਨੂੰ ਲੈ ਕੇ ਜੇਕਰ ਗੱਲ ਕਰੀਏ ਤੁਸੀਂ, ਤੁਹਾਨੂੰ ਯਾਦ ਆਈ ਪਹਿਲੀ ਵਾਰ ਵੋਟ ਕਦੋਂ ਪਾਈ ਸੀ?
ਪਹਿਲੀ
ਕਿੰਨਾ ਕੁ ਸਮਾਂ ਹੋ ਗਿਆ?
ਪਹਿਲੀ ਵਾਰ ਬਹੁਤ ਚਿਰ ਹੋ ਗਿਆ।
ਪਹਿਲੀ ਵਾਰ ਤੁਸੀਂ ਉਹਦੇ ਤੇ ਪਾਈ, ਬੈਲਟ ਪੇਪਰ ਤੇ ਪਾਈ ਹੋਊਗੀ?
ਹਾਂ।
ਤੇ ਉਦੋਂ ਦਾ ਜਿਵੇਂ ਅੱਜ ਮਸ਼ੀਨੀ ਦੌਰ ਚੱਲ ਗਿਆ ਕਿ EVM ਆਈ ਮਸ਼ੀਨਾਂ ਨਾਲ VOTING ਹੁੰਦੀ ਹੈ, ਪਹਿਲਾਂ ਬੈਲਟ ਪੇਪਰ ਤੇ ਵੋਟ ਪੈਂਦੀ ਸੀਗੀ, ਉਹਦਾ ਤੇ ਅੱਜ ਦੇ ਸਮੇਂ ਦਾ ਕਿਵੇਂ ਦੇਖਦੇ ਹੋ, ਕੁਝ ਹੈਗਾ ਫਰਕ?
ਵੇਖੋ, ਹੁਣ ਕਹੀ ਜਾਂਦੇ ਵੀ ਇਹ ਮਸ਼ੀਨਾਂ 'ਚ ਹੇਰਾਫੇਰੀ ਹੁੰਦੀ ਆ।
ਅੱਛਾ।
ਠੀਕ ਹੈ ਨਾ, ਆਪਾਂ ਤੁਹਾਨੂੰ ਕਹਿ ਨਹੀਂ ਸਕਦੇ ਕੁਛ। ਤੇ ਉਹ ਸਹੀ ਸੀ, ਬੈਲਟ ਪੇਪਰ ਤੇ ਪੈਂਦੀਆਂ ਸੀ ਵੋਟਾਂ, ਸਹੀ ਸੀ।
ਹਾਂ, ਉਦੋਂ ਉਤਸ਼ਾਹ ਲੋਕਾਂ 'ਚ ਕਿਵੇਂ ਸੀ? ਜਿਵੇਂ ਅੱਜ ਤੁਸੀਂ ਇਹ ਤੋਂ ਪਹਿਲਾਂ ਵੀ ਗੱਲ ਕਰਦੇ
ਬਹੁਤ ਹੁੰਦਾ ਸੀ ਉਦੋਂ ਤਾਂ, ਲੋਕ ਭੱਜ ਭੱਜ ਕੇ ਆ ਤੇ ਟੋਲੀਆਂ ਦੇ ਟੋਲੀਆਂ ਪਿੰਡਾਂ 'ਚ ਤੁਰੀਆਂ ਫਿਰਦੀਆਂ, ਮੰਤਰੀ ਨੇ ਆਉਣਾ, ਫਲਾਨੇ ਨੇ ਅੱਜ ਆਉਣਾ। ਹੁਣ ਕੋਈ ਪੁੱਛਦਾ ਹੀ ਨਹੀਂ, ਮੰਨਦੇ ਇੱਥੇ ਵਿਚਾਰੇ ਆ ਕੇ ਤੇ ਮੁੜ ਗਏ ਖੜ੍ਹ ਕੇ ਇੱਥੇ।
ਅੱਛਾ, ਵੀ ਪਹਿਲਾਂ ਵਾਲੀ ਕੋਈ ਗੱਲਬਾਤ ਜੀ ਨਹੀਂ?
ਨਾ, ਹਾਂ, ਹੁਣ ਆਪ ਆਂਦੇ ਆ ਸਮਾਂ ਤੇ ਕੋਈ ਗੱਲ ਨਹੀਂ ਸੁਣਦਾ ਅਗਲਾ ਦਾ, ਇੱਕੋ ਹੀ ਕੁਛ ਹੈ ਇਹ ਤਾਂ ਸਾਰਾ ਕੁਛ।
ਨਹੀਂ, ਉਹ ਗੱਲ ਤੁਹਾਡਾ ਇਸੇ ਮੈਂ ਸਵਾਲ ਤੇ ਉਹਨਾਂ, ਜਿਵੇਂ ਇੱਕੋ ਕੁਛ ਦੀ ਤੁਸੀਂ ਗੱਲ ਕੀਤੀ ਆ ਵੀ ਜਿਵੇਂ ਦਲ ਬਦਲੀਆਂ ਹੋ ਰਹੀਆਂ ਪਿਛਲੇ 10-15 ਦਿਨਾਂ ਤੋਂ ਦੇਖਦੇ ਆ, ਕਿਤੇ ਉਹੀ ਸਿਆਸੀ ਲੀਡਰ ਪਹਿਲਾਂ ਕਿਸੇ ਹੋਰ ਪਾਰਟੀ ਲਈ ਵੋਟਾਂ ਮੰਗੀਆਂ ਸੀ, ਉਸ ਤੋਂ ਪਹਿਲਾਂ ਕਿਸੇ ਹੋਰ ਲਈ ਸੀ, ਅੱਜ ਕਿਸੇ ਹੋਰ ਲਈ ਆ। ਕਿਵੇਂ ਦੇਖਦੇ ਹੋ ਉਹਨਾਂ ਚਿਹਰਿਆਂ ਨੂੰ, ਲੋਕ ਐਤਕੀ ਵੋਟਾਂ ਪਾਉਣਗੇ ਜਾਂ ਨਕਾਰਨਗੇ ਜੀ?
ਉਹਦਾ ਜੀ ਤੁਹਾਨੂੰ ਪਤਾ ਹੀ ਆ, ਉਹ ਆਮ ਪਾਰਟੀ 'ਚੋਂ ਜਾ ਵੜੀ ਕਣੀ ਭਾਜਪਾ 'ਚ, ਤੇ ਉਹ ਸਟੇਜ ਤੇ ਬੋਲੀ ਜਾਂਦੀ ਸੀ, ਉਹ ਆਖੀ ਜਾਂਦੀ ਸੀ, ਆਮ ਪਾਰਟੀ ਦੀ ਸਵਾਗਤ ਕਰੀ ਜਾਂਦੀ ਸੀ।
ਹਾਂਜੀ।
ਤੇ ਉਹ ਆਂਹਦੇ ਵੇਖ ਤਾਂ ਲੈ ਤੂੰ ਅੱਜ ਕਿਹੜੀ ਪਾਰਟੀ 'ਚ ਆ, ਆਹ ਤਾਂ ਕੰਮ ਹੋਇਆ ਪਿਆ ਦਾ।
ਵੀ ਇਹ ਭੁੱਲ ਹੀ ਜਾਂਦੇ। ਹਾਂਜੀ, ਹਾਂਜੀ।
ਇਹਦੇ ਲੀਡਰਾਂ ਦਾ ਆਪਸ ਵਿੱਚ ਵਿਸ਼ਵਾਸ ਹੀ ਹੈ ਨਹੀਂ ਤੇ ਵੋਟ ਵਾਲਾ ਕੀ ਕਰੂਗਾ ਜੀ?
ਲੋਕਾਂ 'ਚ ਵਿਸ਼ਵਾਸ
ਲੋਕਾਂ 'ਚ ਵਿਸ਼ਵਾਸ ਹੀ ਹੈ ਨਹੀਂ ਲੀਡਰਾਂ ਦਾ। ਅੱਜ ਇੱਧਰ ਖੜ੍ਹੇ, ਕੱਲ੍ਹ ਨੂੰ ਉੱਥੇ ਆ ਜਾਂਦੇ ਆ, ਸੁਬਾਹ ਟਿਕਟ ਮਿਲਦੀ, ਸ਼ਾਮ ਨੂੰ ਦੂਜੀ ਪਾਰਟੀ ਜਾ ਵੜਦੇ ਆ।
ਤੇ ਵੋਟ ਵਾਲਾ ਵਿਚਾਰਾ ਕੀ ਕਰੂ, ਲੋਕ ਕੀ ਕਰਨਗੇ?
ਨਹੀਂ, ਆਪਣੀ ਜਿਹੜੀ ਤੁਸੀਂ ਆਪਣੀ ਨਿੱਜੀ ਰਾਏ ਜਿਹੜੀ ਕੀ ਦੇਣਾ ਚਾਹੁੰਦੇ ਆ ਵੀ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਮਾਹੌਲ ਆ ਚੋਣਾਂ ਦਾ ਉਹ ਕਿਵੇਂ ਆ?
ਅੱਜ ਦੇ ਮਾਹੌਲ ਕੋਈ ਪਬਲਿਕ ਦਾ ਕੋਈ ਧਿਆਨ ਨਹੀਂ ਰੱਖ ਰਹੀ, ਇਹਦੇ ਵਿੱਚ ਇੰਟਰਸਟ ਨਹੀਂ ਰੱਖ ਰਹੀ ਤੇ ਆਉਂਦੇ ਆ ਬਾਹਰ ਹੀ ਬਾਹਰ, ਜਿਵੇਂ ਇੱਥੇ ਬੈਠੇ ਹਾਂ ਅਸੀਂ, ਇੱਥੋਂ ਸਾਡੇ ਕੋਲ ਬਹਿ ਕੇ ਮੁੜ ਜਾਂਦੇ ਆ ਕਹਿ ਕੇ ਵੀ ਵੋਟ ਪਾ ਦਿਓ ਜੀ। ਕੋਈ ਹੋਰ ਪਿੰਡ, ਕੋਈ ਟੋਲੀ, ਕੋਈ ਬੰਦਾ ਕਹਿ ਨਹੀਂ ਜਾਂਦਾ ਵੋਟ, ਜਿਵੇਂ ਜਿਸ ਤਰ੍ਹਾਂ ਅੱਗੇ ਜਾਂਦੇ ਸੀ ਉਸ ਤਰ੍ਹਾਂ ਕੋਈ ਲੋਕ ਇੰਟਰਸਟ ਨਹੀਂ ਰੱਖ ਰਹੇ ਇਸ ਟਾਈਮ।
ਜਿਹੜੀਆਂ ਲੋਕ ਸਭਾ ਚੋਣਾਂ ਹੁੰਦੀਆਂ ਇਹਦੇ ਵਿੱਚ ਪਹਿਲਾਂ ਵੀ ਕਹਿ ਦਿੰਦੇ ਸੀ, ਜਿਵੇਂ ਪਹਿਲਾਂ ਪਿੰਡਾਂ ਦੇ ਵਿੱਚ ਅਕਸਰ ਹੀ ਗੱਲ ਚੱਲਦੀ ਸੀ ਇਹ ਵੱਡੀ ਵੋਟ ਆ, ਉਹਨੂੰ ਪਾਉਣ ਲੋਕ ਘੱਟ ਜਾਂਦੇ ਸੀ। ਉਹ ਜਿਹੜੀ ਪ੍ਰਤੀਸ਼ਤ ਆ ਉਹਦੀ ਪਰਸੈਂਟੇਜ ਸੀ ਉਹ ਵੀ 50, 55, 60 ਦੇ ਨੇੜੇ ਹੀ ਰਹਿੰਦੀ ਸੀ ਵੀ ਇਸ ਤੋਂ ਜ਼ਿਆਦਾ ਪੋਲ ਵੱਧ ਨਹੀਂ ਹੁੰਦੀ ਸੀ। ਐਤਕੀ ਕੀ ਲੱਗਦਾ ਵੀ ਉਸ ਤੋਂ ਵੀ ਜ਼ਿਆਦਾ ਘਟੂਗੀ?
ਐਤਕੀ ਅੱਗੇ ਤਾਂ 60%, ਐਤਕੀ ਐਂ ਲੱਗਦਾ 45-50 ਦੇ ਵਿੱਚ ਹੀ ਰਹਿ ਜੂਗੀ ਜੀ। ਅੱਗੇ ਠੀਕ ਹੈ, ਪਹਿਲਾਂ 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 ਜ਼ਮਾਨੇ 'ਚ ਨਹੀਂ ਵੱਡੀ ਵੋਟ ਪਾਉਂਦੇ ਸੀ, ਫਿਰ ਲੋਕ ਪਾਉਣ ਲੱਗ ਪਏ ਸੀ। ਐਤਕੀ ਫਿਰ ਲੋਕ ਹੁਣ ਹਟ ਗਏ ਵੱਡੀ ਵੋਟ ਤੋਂ।
ਤੇ ਨਹੀਂ, ਵੋਟ ਪਾਉਣਾ ਤਾਂ ਇੱਕ ਆਪਣਾ ਸੰਵਿਧਾਨਿਕ ਅਧਿਕਾਰ ਆਪਾਂ ਨੂੰ ਮਿਲਿਆ ਵੀ ਇਹਨੂੰ ਵਰਤਣਾ ਵੀ ਚਾਹੀਦਾ। ਜੇ ਉਹ ਜਿਵੇਂ ਸਮੇਂ ਦੀਆਂ ਸਰਕਾਰਾਂ ਨੇ ਕਹਿ ਲਓ ਜਾਂ ਜਦੋਂ ਆਪਾਂ ਨੂੰ ਇੱਕ ਆਪਸ਼ਨ ਉਹ ਵੀ ਦੇਤੀ ਸੀਗੀ, ਇੱਕ ਨੋਟਾ ਦੀ ਆਪਸ਼ਨ ਹੋਊਗੀ, ਤੁਸੀਂ ਦੇਖਿਆ ਹੋਣਾ ਮਸ਼ੀਨ 'ਤੇ ਲਾਸਟ ਜਿਹੜਾ ਬਟਨ ਹੁੰਦਾ ਨੋਟਾ ਦਾ, ਵੀ ਜੇ ਤੁਹਾਨੂੰ ਕੋਈ ਵੀ ਜਿਹੜਾ ਉਮੀਦਵਾਰ ਨਹੀਂ ਪਸੰਦ ਤਾਂ ਤੁਸੀਂ ਨੋਟਾ ਦਾ ਬਟਨ ਵੀ ਉਹ ਨੱਪ ਸਕਦੇ ਆ, ਵੀ ਉਹਦੇ ਜ਼ਰੀਏ ਤੁਸੀਂ ਆਪਦਾ ਗੁੱਸਾ ਜ਼ਾਹਿਰ ਕਰ ਸਕਦੇ ਹੋ, ਨਾ ਕਿ ਵੋਟ ਨਾ ਪਾਉਣ ਜ਼ਰੀਏ।
ਨਹੀਂ, ਵੋਟ ਤਾਂ ਪਾਉਣੀ ਹੈ, ਅਧਿਕਾਰ ਆ ਵੋਟ, ਉਹ ਤਾਂ ਆਪਣੀ ਇੱਕ ਪਾਈ ਚਾਹੇ ਨਾ ਪਾਈ ਵੋਟ, ਵੋਟ ਤਾਂ ਪਾਓ ਜਿਸ ਨੂੰ ਵੀ, ਜਦੋਂ ਆਪਾਂ ਪਹੁੰਚ ਗਏ ਸਕੂਲ 'ਚ ਉਸ ਨੂੰ ਪਾਉਣੀ, ਉਹਨੂੰ ਪਾ ਦਿਓ। ਪਰ ਜਿਹੜੀ ਵੋਟ ਆਪਾਂ ਉਹ ਨਾ ਪਾਉਣੀ ਉਹ ਤਾਂ ਜਾਂ ਬਿਲਕੁਲ ਫਿਰ ਤਾਂ ਇਸ ਤੋਂ ਘਰੋਂ ਹੀ ਨਾ ਜਾਓ। ਉਹ ਤਾਂ ਵੋਟ ਤਾਂ ਪਾਉਣ ਦਾ ਅਧਿਕਾਰ ਆ, ਕਿਸੇ ਨਾ ਕਿਸੇ ਨੂੰ ਪਾਓ ਲਾਜ਼ਮੀ।
ਜੇਕਰ ਗੱਲ ਕਰੀਏ ਹੁਣ ਸਰਕਾਰਾਂ ਪਿਛਲੀ, ਆਪਣਾ ਜਿਹੜਾ ਵਿਧਾਨ ਸਭਾ ਹਲਕਾ ਮਲੋਟ 'ਚ ਹੀ ਬੈਠੇ ਆ, ਇੱਥੇ ਜਦੋਂ ਵੀ ਇੱਕ ਜ਼ਿਆਦਾਤਰ ਐਮਪੀ ਦੇ ਘੱਟ ਕੰਮ ਹੁੰਦੇ ਆ, ਐਮਐਲਏ ਦੇ ਵੱਧ ਹੁੰਦੇ ਆ। ਤੇ ਆਪਾਂ ਵੇਖੀਏ ਜੇ ਪਿਛਲੇ ਮੈਨੂੰ ਲੱਗਦਾ 5-6 ਸਰਕਾਰਾਂ ਬਦਲ ਗਈਆਂ ਅਲੱਗ-ਅਲੱਗ, ਇਸ ਮਲੋਟ ਹਲਕੇ ਦਾ ਉਸੇ ਸਰਕਾਰ ਦਾ ਵਿਧਾਇਕ ਹੁੰਦਾ ਜਿਹੜੀ ਸਰਕਾਰ ਹੁੰਦੀ ਮੌਜੂਦਾ। ਤੁਹਾਡੇ ਪਿੰਡ ਦਾ ਜਿਹੜਾ ਵਿਕਾਸ ਉਹ ਕਿੰਨਾ ਕੁ ਹੋਇਆ?
ਦੇਖੋ ਜੀ, ਅਸੀਂ ਤਾਂ ਰਿਜ਼ਰਵ 'ਚ ਆਏ ਨੇ ਜੀ, ਸਾਨੂੰ ਸਾਰੇ ਕੰਮ ਤਾਂ ਮੁਕਤਸਰ ਪੈਂਦੇ ਜੀ। ਰਿਜ਼ਰਵ ਸਾਡਾ ਮਲੋਟ 'ਚ ਆ ਗਿਆ, ਅਸੀਂ ਤਾਂ ਜਾਂਦੇ ਮੁਕਤਸਰ, ਸਾਡਾ ਤਾਂ ਕੋਈ ਕੰਮ ਹੁੰਦਾ ਹੀ ਨਹੀਂ ਇੱਥੇ। ਅਸੀਂ ਮਲੋਟ ਦੇ ਵਿੱਚ ਪੈਣ ਕਰਕੇ ਰਿਜ਼ਰਵ ਕਰਕੇ ਤਾਂ ਵਿਚਾਲੇ ਫਸੇ ਹਾਂ ਇਹ ਪਿੰਡ।
ਤੇ ਪਿੰਡ 'ਚ ਵਿਕਾਸ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ, ਕਿੰਨਾ ਕੁ ਵਿਕਾਸ ਕਿੰਨਾ ਕੁ ਹੋਇਆ ਜੀ?
ਪਿੰਡ ਵਿਕਾਸ ਸਾਡੇ ਪਿੰਡ ਕੋਈ ਖਾਸ ਨਹੀਂ ਹੁੰਦਾ। ਹਾਂ।
ਅੱਛਾ ਜੀ।
ਐਮਪੀ ਵਾਲਾ ਵਿਕਾਸ ਸਾਡਾ ਡੱਕਾ ਨਹੀਂ ਹੋਇਆ। ਸਾਡੇ ਨਾਲ ਕੋਈ ਐਮਪੀ ਇੱਥੇ ਇੱਧਰ ਤੂੰ ਗਿਆ ਹੋਵੇਂਗਾ ਇੱਧਰ ਜਲਾਲਾਬਾਦ ਏਰੀਏ 'ਚ ਕਿਵੇਂ ਲੋਕ ਟਾਇਲ ਲੱਗੀ ਆ, ਅਸੀਂ ਵੀ ਫਿਰੋਜ਼ਪੁਰ ਏਰੀਏ 'ਚ ਆ, ਸਾਡੇ ਵਿਕਾਸ ਵਿੱਚ ਸਾਰਾ ਕੱਚਾ ਪਿਆ।
ਜਿਹੜਾ ਆਪਣਾ ਜੀ ਲੋਕ ਸਭਾ ਦਾ ਮੈਨੂੰ ਲੱਗਦਾ ਪਿਛਲੇ 3 ਵਾਰ ਲਗਾਤਾਰ ਹੋ ਗਿਆ ਜਿਹੜਾ ਇੱਥੋਂ ਦਾ ਅਕਾਲੀ ਦਲ ਦਾ ਹੀ ਰਿਹਾ। ਉਸ ਤੋਂ ਪਹਿਲਾਂ ਚਲੋ ਆਪਣਾ ਫਿਰੋਜ਼ਪੁਰ ਦੇ ਵਿੱਚ ਨਹੀਂ ਸੀ, ਆਪਾਂ ਮੁਕਤਸਰ ਸੀਗੇ ਤੇ ਤਿੰਨ ਪਲਾਨ ਹੋ ਗਏ, 15 ਸਾਲ ਹੋ ਗਏ ਐਤਕੀ ਸੁਖਬੀਰ ਸਿੰਘ ਬਾਦਲ ਸੀਗਾ, ਕਿੰਨਾ ਕੁ ਵਿਕਾਸ ਹੋਇਆ?
ਕੋਈ ਵਿਕਾਸ ਨਹੀਂ ਹੋਇਆ ਜੀ ਇੱਥੇ ਡੱਕਾ ਵੀ।
ਕੋਈ ਸੁਖਬੀਰ ਸਿੰਘ ਬਾਦਲ 5 ਸਾਲ ਸਾਡੇ ਜਦੋਂ ਵੋਟਾਂ ਉਹ ਵੋਟ ਕਹਿਣ ਵੀ ਨਹੀਂ ਆਇਆ ਤੇ ਉਸ ਤੋਂ ਬਾਅਦ 5 ਸਾਲ ਕੋਈ ਬਿਲਕੁਲ ਆ ਕੇ ਆਇਆ, ਇੱਕ ਵਾਰੀ ਵੀ ਨਹੀਂ ਆਇਆ।
ਅੱਛਾ।
ਖੁਦ ਸੁਖਬੀਰ ਸਿੰਘ ਬਾਦਲ ਸਾਡੇ।
ਦਾ ਜੀ ਹਰਪ੍ਰੀਤ ਇਹ ਸਾਡੇ ਭੋਗਾ ਭਾਗਾਂ ਤੇ ਲੋਕਾਂ ਦੇ ਆ ਜਾਂਦਾ ਬਸ, ਹੋਰ ਕੋਈ।
ਅੱਛਾ, ਕੋਈ ਵਿਕਾਸ ਦੀ ਕੋਈ ਗੱਲ ਅੱਛਾ।
ਨਾ। ਨਾ। ਅੱਛਾ, ਚੱਲ ਪਸ਼ੂਆਂ ਨੂੰ ਖੁਰਾਕ ਖਰੂਕ ਹੀ ਭੇਜ ਦਿਓ।
ਉਹ ਸਰਕਾਰ ਤਾਂ ਅੱਗੇ ਕਮਜ਼ੋਰ ਆ, ਤੁਸੀਂ ਤਾਂ ਮੰਗੀ ਬਹੁਤ ਜਾਂਦੇ ਕੁਛ।
ਤੁਹਾਡੇ ਪਿੰਡ 'ਚ ਵੀ ਕਾਫੀ ਨੁਕਸਾਨ ਸੀ, ਉਦੋਂ ਵੀ ਅਸੀਂ ਕਵਰੇਜ ਕਰਕੇ ਗਏ ਹਾਂ, ਜਦੋਂ ਉਦੋਂ ਪਸ਼ੂਆਂ ਨੂੰ ਵੀ ਬਿਮਾਰੀ ਫੈਲ ਗਈ ਸੀ, ਗਾਵਾਂ ਦੇ ਵਿੱਚ ਜ਼ਿਆਦਾ ਬਿਮਾਰੀ ਸੀ, ਪਾਣੀ ਫਸਲ ਬਹੁਤ ਖਰਾਬ ਹੋਈ ਸੀ। ਉਹਨਾਂ ਚੀਜ਼ਾਂ ਦਾ ਮੁਆਵਜ਼ਾ ਜਿਵੇਂ ਸੀਐਮ ਸਾਹਿਬ ਦਾ ਬਿਆਨ ਸੀਗਾ ਪਿੱਛੇ ਜੇ ਵੀ ਜਿਹੜੀ ਵੀ ਕੋਈ ਫਸਲ ਖਰਾਬ ਹੋਊਗੀ ਉਹਦਾ ਮੁਆਵਜ਼ਾ ਦਿੱਤਾ ਜਾਊਗਾ। ਉਹਨਾਂ ਨੇ ਤਾਂ ਮੁਰਗੀਆਂ ਕੁਕੜੀਆਂ ਤੱਕ ਵੀ ਕਹਿਤਾ ਸੀਗਾ, ਬੱਕਰੀਆਂ ਤੱਕ ਵੀ ਕਹਿਤਾ ਸੀ। ਕੀ ਤੁਹਾਨੂੰ ਮੁਆਵਜ਼ਾ ਜਿਹੜਾ ਉਹ ਮਿਲਿਆ?
ਨਹੀਂ ਮਿਲਿਆ ਜੀ।
ਸਾਨੂੰ ਜੀ ਪਿਛਲੇ ਸਾਲ, ਇਹਦਾ ਐਤਕੀ ਦੀ ਗੱਲ ਕਰਦੇ ਨਾ ਭਗਵੰਤ ਮਾਨ ਦੀ, ਪਿਛਲੇ ਸਾਲ ਸਾਡਾ ਨਰਮਾ, ਮੇਰੇ ਕੋਲ 3.5 ਕਿੱਲੇ ਨਰਮਾ ਸੀ, ਮਰ ਗਿਆ ਸੀਗਾ।
ਹਾਂਜੀ ਹਾਂਜੀ। ਠੀਕ ਹੈ।
ਤੇ ਉਹਦਾ ਹੁਣ ਇਹ ਕਹਿ ਦਿੰਦੇ ਵੀ 40 ਕਰੋੜ ਰੁਪਈਆ, 39 ਕਰੋੜ ਰੁਪਈਆ ਆਪਣੇ ਮੁਕਤਸਰ 'ਚ ਆਇਆ ਪਿਆ। ਤੇ ਦਿੰਦੇ ਤਾਂ ਸਾਨੂੰ ਹੈ ਨਹੀਂ ਕਿ ਵੰਡਦੇ ਨਹੀਂ ਗੇ, ਉਹ ਪਿਛਲੇ ਸਾਲ ਦਾ ਨਹੀਂ ਆਉਂਦਾ ਐਤਕੀ ਤਾਂ ਸਾਨੂੰ।
ਅੱਛਾ, ਉਹ ਪੈਸਾ ਹਜੇ ਤੱਕ-
ਹਾਂ, ਐਤਕੀ ਤਾਂ ਗੁਲਾਬੀ ਸੁੰਡੀ, ਐਤਕੀ ਤਾਂ ਨਰਮਾ ਜਮਾਂ ਹੀ ਖਾ ਗਈ। ਐਤਕੀ ਸਾਨੂੰ ਕੋਈ ਆਉਣਾ ਕੋਈ ਪਿਛਲਾ ਵੀ ਨਹੀਂ ਆਇਆ ਸਾਨੂੰ, ਉਦੋਂ ਪਿਛਲਾ ਆ ਗਿਆ ਸੀਗਾ।
ਬਜ਼ੁਰਗ, ਜਿਵੇਂ ਕਹਿੰਦੇ ਸੀ ਗਰਦੌਰੀਆਂ ਦੀ ਲੋੜ ਹੀ ਨਹੀਂ, ਗਰਦੌਰੀ ਬਾਅਦ ਚ ਹੋਇਆ ਕਰੂਗੀ ਤੇ ਪਹਿਲਾਂ ਪੈਸੇ ਆਇਆ ਕਰਨਗੇ, ਉਹ ਕਿਵੇਂ ਦੇਖਦੇ ਹੋ ਉਹਨਾਂ ਚੀਜ਼ਾਂ?
ਕੋਈ ਸਾਨੂੰ ਤਾਂ ਗਰਦੌਰੀ ਕਰਕੇ ਵੀ ਨਹੀਂ ਆਏ ਜੀ।
ਇਹਦਾ ਵੀ ਨਰਮਾ ਸੀ।
ਗਰਦੌਰੀ ਕਰਕੇ ਗਏ, ਕੱਚੀ ਗਰਦੌਰੀ ਕਾਪੀ ਤੇ ਕਰ ਗਿਆ ਪਟਵਾਰੀ। ਉਹ ਤੋਂ ਬਾਅਦ ਸਾਨੂੰ ਸਾਲ ਹੋ ਗਿਆ ਕਿਸੇ ਨੇ ਨਹੀਂ ਪੁੱਛਿਆ, ਦੁਬਾਰਾ ਨਰਮਾ ਫੇਰ ਬੀਜਣ ਲੱਗ ਪਏ।
2.5 ਸਾਲ ਪਹਿਲਾਂ ਜੀ ਇੱਕ ਬਦਲਾਅ ਦੇ ਨਾਂ ਨੂੰ ਲੈ ਕੇ ਸਰਕਾਰ ਬਣੀ ਸੀਗੀ, ਉਹਨਾਂ ਨੇ ਬੜਾ ਵੀ ਜਦੋਂ ਸ਼ੁਰੂਆਤ ਕੀਤਾ ਸੀ ਲੋਕਾਂ ਨੇ ਵੀ ਬਹੁਤ ਵੱਡਾ ਸਮਰਥਨ ਦਿੱਤਾ ਸੀ, 92 ਵਿਧਾਇਕ ਜਿੱਤੇ ਸੀਗੇ। ਤੇ 2.5 ਸਾਲਾਂ ਦੇ ਵਿੱਚ ਉਹਨਾਂ ਨੇ ਤੁਹਾਡੇ ਨਾਲ ਜਿਹੜੇ ਵਾਅਦੇ ਕੀਤੇ ਸੀ, ਕਿੰਨੇ ਕੁ ਵਾਅਦੇ ਪੂਰੇ ਹੋਏ?
ਇੱਕ ਦੋ ਵਾਅਦੇ ਪੂਰੇ ਹੋਏ ਜੀ, ਹੋਰ ਨਹੀਂ ਕੁਛ ਹੋਇਆ। ਇੱਕ ਸਾਡੇ ਵਾਟਰ ਬਾਕਸ ਦਾ ਆਇਆ, ਤੇ ਉਹ ਵੀ ਅਧੂਰੇ ਪਏ ਆ, ਤੇ ਵਿਚਾਲੇ ਵਾਟਰ ਬਾਕਸ ਵੀ ਸਾਡਾ ਨਾਲੀਆਂ ਹੀ ਪਾ ਕੇ ਕਨੈਕਸ਼ਨ ਕਿਸੇ ਨੂੰ ਦਿੱਤੇ ਨਹੀਂ।
ਉਹ ਵੀ ਅਧੂਰੇ ਪਏ ਆ ਜੀ। ਪਾਈਪਲਾਈਨ ਵਾਟਵਾ ਦੀ ਪਾ ਗਿਆ ਜੀ, ਕਨੈਕਸ਼ਨ ਅੱਧੇ ਪਿੰਡ ਨੂੰ ਦਿੱਤੇ, ਅੱਧੇ ਨੂੰ ਰਹਿੰਦੇ ਆ, ਸਾਰਾ ਕੰਮ ਵਿੱਚੇ ਹੀ ਪਿਆ ਹੋਵੇ। ਠੀਕ ਹੈ ਜੀ, ਉਹ ਵੀ ਕੰਮ ਅਧੂਰਾ ਪਿਆ ਜੀ। ਜਿਹੜੇ ਪੁਰਾਣੇ ਕਨੈਕਸ਼ਨ ਸਾਡੇ ਉਹ ਵੀ ਪੱਟੇ ਗਏ, ਵੀ ਨਵੇਂ ਕਨੈਕਸ਼ਨ ਆ, ਉਹ ਸਾਡੇ ਹੁਣ ਪਾਣੀ ਬਿਲਕੁਲ ਵੀ ਨਹੀਂ ਆਉਂਦਾ, ਅਸੀਂ ਪਾਣੀ ਤੋਂ ਬਿਲਕੁਲ ਬੈਠੇ ਹਾਂ।
ਅੱਛਾ, ਪਾਣੀ ਪੀਣ ਵਾਲਾ ਵੀ ਨਹੀਂ ਹੁੰਦਾ ਜੀ?
ਨਾ ਜੀ, ਪੀਣ ਵਾਲਾ ਪਾਣੀ ਪੱਟਿਆ ਹੀ ਗਿਆ ਜੀ। ਪੁਰਾਣਾ ਵਾਟਰ ਬਾਕਸ ਪੱਟਿਆ ਗਿਆ, ਨਵੀਆਂ ਨਾਲਾਂ ਪਾਈਆਂ, ਉਹਨਾਂ ਦੇ ਕਨੈਕਸ਼ਨ ਨਹੀਂ ਦਿੱਤੇ, ਪਿੱਛੋਂ ਜੋੜਿਆ ਨਹੀਂ ਗਿਆ ਹਜੇ, ਅੱਧ ਵਿਚਾਲੇ ਪਿਆ।
ਹੁਣ ਸਰਕਾਰ ਬਦਲਣੀ ਹੈ ਜੀ, ਇੱਕ ਕਿ ਸੈਂਟਰ ਦੇ ਵਿੱਚ ਸਰਕਾਰ ਬਦਲਣੀ ਹੈ, ਕੇਂਦਰ ਸਰਕਾਰ ਬਦਲਣੀ ਹੈ, ਕੀ ਉਮੀਦਾਂ ਰੱਖਦੇ ਹੋ ਤੋਂ ਜਾਂ ਕੀ ਤੁਸੀਂ ਮੰਗਾਂ ਰੱਖਦੇ ਹੋ, ਕੀ ਤੁਹਾਡੀਆਂ ਮੰਗਾਂ?
ਸਾਡੀਆਂ ਮੰਗਾਂ ਤਾਂ ਕਿਸਾਨਾਂ ਦੀਆਂ ਰੱਖੀਆਂ ਹੀ ਅੱਗੇ ਹੀ, ਜਿਹੜੀਆਂ ਮੰਗਾਂ ਹੈਗੀਆਂ, ਪਰ ਸਾਨੂੰ ਹੁੰਦੀਆਂ ਨਹੀਂ ਜਿਹੜੀਆਂ ਪੂਰੀਆਂ, ਜਿਹੜੀ ਮਰਜ਼ੀ ਸਰਕਾਰ ਆ ਜੀ। ਸਾਡੇ ਨਾਲ ਤਾਂ ਇਹੋ ਹੀ ਹਾਲਾਤ ਹੋਣੇ ਆ ਜਿਹੜੇ ਹੁਣ ਹੋਏ।
ਦੇ ਵਿੱਚ ਜਿੱਥੇ ਆਪਾਂ ਬਜ਼ੁਰਗਾਂ ਨਾਲ ਇਹ ਤੋਂ ਪਹਿਲਾਂ ਵੀ ਗੱਲਬਾਤ ਕਰਦੇ ਹਾਂ ਤੇ ਨੌਜਵਾਨ ਵੀਰ ਵੀ ਇੱਥੇ ਹੈਗੇ ਆ ਗੱਲਬਾਤ ਕਰਨ ਦੇ ਲਈ, ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਵੀਰੇ, ਕੀ ਨਾਮ ਪਹਿਲਾਂ ਤਾਂ ਇਹ ਦੱਸ ਦਿਓ।
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਇੱਕ ਯੂਥ ਦਾ ਵੀ ਬੜਾ ਵੱਡਾ ਜਿਹੜਾ ਰੋਲ ਹੁੰਦਾ ਜਦੋਂ ਕੋਈ ਇਲੈਕਸ਼ਨ ਆਉਂਦਾ, ਜਿਵੇਂ ਪਿਛਲੀ ਸਰਕਾਰ ਦੇ ਵਿੱਚ ਵੀ ਉਦੋਂ ਜਿਹੜੀ ਪੰਜਾਬ ਦੇ ਵਿੱਚ ਸਰਕਾਰ ਬਣੀ ਉਦੋਂ ਵੀ ਯੂਥ ਦਾ ਬਹੁਤ ਵੱਡਾ ਜ਼ੋਰ ਸੀਗਾ, ਬਹੁਤ ਵੱਡਾ ਜ਼ੋਰ ਲਾ ਕੇ ਉਹਨਾਂ ਨੇ ਜਿਹੜਾ ਬਦਲਾਅ ਦੀ ਇੱਕ ਲਹਿਰ ਉਠਾਈ ਸੀ ਤੇ ਉਹ ਜਿਹੜੀ ਸਰਕਾਰ ਵੀ ਬਦਲ ਗਈ ਸੀਗੀ। ਤੇ ਕਿਵੇਂ ਦੇਖਦੇ ਹੋ ਹੁਣ ਇੱਕ ਫੇਰ ਇੱਕ ਵਾਰ ਜਿਹੜੀ ਸੈਂਟਰ ਦੀ ਸਰਕਾਰ ਬਦਲਣੀ ਹੈ, ਕੀ ਉਮੀਦਾਂ ਕੀ ਹੋਣਗੀਆਂ ਤੁਹਾਡੀਆਂ?
ਬਸ ਇਹੀ ਹੈ ਜੀ ਵੀ ਉਹਦੇ ਵਿੱਚ ਜਿਹੜੀ ਬੇਰੁਜ਼ਗਾਰੀ ਕਾਫੀ ਟਾਈਮ ਤੋਂ ਵੱਧ ਰਹੀ ਆ, ਵੀ ਉਹ ਹੁਣ ਇਸ 'ਤੇ ਥੋੜ੍ਹੀ ਜਿਹੀ ਲਗਾਮ ਕੱਸੀ ਜਾਵੇ ਅਤੇ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ।
ਅਤੇ ਜਿਹੜਾ ਸੰਵਿਧਾਨ ਦੀ BJP ਸਰਕਾਰ ਕਹਿ ਰਹੀ ਸੀ ਵੀ ਅਸੀਂ ਬਦਲ ਦਿਆਂਗੇ, ਅਸੀਂ ਬਦਲ ਦਿਆਂਗੇ, ਉਹ ਜਿਵੇਂ ਹੈਗਾ ਡਾਕਟਰ ਭੀਮ ਰਾਓ ਅੰਬੇਦਕਰ ਦਾ, ਉੱਦਾਂ ਹੀ ਹੋਣਾ ਚਾਹੀਦਾ। ਆਰਟੀਕਲ 44 ਲਾਗੂ ਨਹੀਂ ਹੋਣਾ ਚਾਹੀਦਾ।
ਕਹਿਣ ਦਾ ਮਤਲਬ BJP ਤਾਂ ਪਿਛਲੇ ਜਿੱਦਾਂ ਦੋ ਵਾਰੀ ਇਹ ਤੋਂ ਪਹਿਲਾਂ ਵੀ ਉਹ ਰਹਿ ਗਈ, ਉਹਨਾਂ ਨੇ ਵੀ ਪਹਿਲਾਂ ਵੀ ਕਾਫੀ ਚੋਣ ਮੈਨੀਫੈਸਟੋ ਦੇ ਵਿੱਚ ਵੀ ਆਖਿਆ ਸੀਗਾ ਰੁਜ਼ਗਾਰ ਵੀ ਅਸੀਂ ਇੰਨੇ ਲੱਖ ਨੌਕਰੀਆਂ ਦੇਵਾਂਗੇ, 15-15 ਲੱਖ ਖਾਤੇ ਦੀ ਗੱਲ ਵੀ ਕੀਤੀ ਸੀਗੀ। ਉਹਨਾਂ ਚੀਜ਼ਾਂ ਨੂੰ ਕਿਵੇਂ ਦੇਖਦੇ?
ਇਹ ਤਾਂ ਸਭ ਚੋਣ ਜੁਮਲੇ ਆ ਇਹਨਾਂ ਦੇ, ਕੋਈ ਇਹਨਾਂ ਨੇ ਮਤਲਬ ਵਿਕਾਸ ਵਕੂਸ ਵਗੈਰਾ ਐਡਾ ਕੋਈ ਨਹੀਂ ਕਰਨਾ। ਹਾਂ, ਆਉਣ ਵਾਲੀ ਸਰਕਾਰ ਤੋਂ ਉਮੀਦ ਹੈ ਵੀ ਜਿਹੜੀ ਬਣੂਗੀ ਉਹ ਨੌਜਵਾਨਾਂ ਨੂੰ ਨੌਕਰੀਆਂ ਜਾਂ ਦੇਸ਼ ਦਾ ਵਿਕਾਸ, ਰਾਸ਼ਟਰ ਦਾ ਵਿਕਾਸ ਕਰੇਗੀ।
ਲੋਕ ਸਭਾ ਹਲਕਾ ਫਿਰੋਜ਼ਪੁਰ ਦੀ ਗੱਲ ਕਰੀਏ ਤਾਂ ਵੀਰੇ ਯੂਥ ਨਾਲ ਤੁਸੀਂ ਜੁੜੇ ਹੋ, ਗੱਲ ਕਰੀਏ ਪਿਛਲੇ 6 ਵਾਰ ਦੀਆਂ MP ਇੱਥੇ ਜਿਹੜਾ ਇਲੈਕਸ਼ਨ ਹੋਇਆ ਫਿਰੋਜ਼ਪੁਰ ਦੇ ਇਤਿਹਾਸ ਦੀ ਗੱਲ ਕਰੀਏ ਤੇ ਹਾਲਾਂਕਿ ਆਪਣਾ ਜ਼ਿਲ੍ਹਾ ਜਿਹੜਾ ਮੁਕਤਸਰ ਦਾ ਇਹ ਤਿੰਨ ਕੁ ਪਲਾਨ ਦੇ ਵਿੱਚ ਇੱਧਰ ਐਂਟਰ ਹੋਇਆ, ਪਹਿਲਾਂ ਇਹ ਫਰੀਦਕੋਟ ਨਾਲ ਸੀਗਾ ਤੇ ਆਪਣਾ ਤਿੰਨ ਵਾਰ ਲਗਾਤਾਰ ਜਿਹੜਾ MP ਹੈ ਇੱਥੇ ਅਕਾਲੀ ਦਲ ਪਾਰਟੀ ਦੇ ਰਿਹਾ, ਜਿਵੇਂ ਪਹਿਲਾਂ ਦੋ ਵਾਰ ਸ਼ੇਰ ਸਿੰਘ ਘੁਬਾਇਆ ਰਹੇ ਆ, ਇਸ ਵਾਰ ਜਿਹੜੇ ਸੁਖਬੀਰ ਸਿੰਘ ਬਾਦਲ ਸੀ, ਹੁਣ ਇੱਕ ਵਾਰ ਫਿਰ ਨਵਾਂ ਜਿਹੜਾ MP ਬਣਨਾ ਕਿਸੇ ਵੀ ਪਾਰਟੀ ਦਾ ਬਣਨਾ, ਤੁਸੀਂ ਕਿਸ ਤਰ੍ਹਾਂ ਦਾ ਦੇਖਦੇ ਆ? ਜਿਹੜੇ ਪਿਛਲੇ ਹੁਣ ਤਿੰਨ ਸੀਗੇ ਤੇ ਉਹਨਾਂ ਤਿੰਨਾਂ ਨੇ ਆਪਣੇ ਹੱਕ ਦੀ ਗੱਲ, ਤੁਹਾਡੇ ਹੱਕ ਦੀ ਗੱਲ ਕਿੰਨੀ ਕੁ ਕੀਤੀ ਹੈ ਤੇ ਆਉਣ ਵਾਲੇ ਤੋਂ ਕੀ ਉਮੀਦ ਰੱਖਦੇ?
ਪਿਛਲੇ MP ਦਾ ਜ਼ਿਆਦਾ ਮੈਂ ਨਹੀਂ ਕਹਿੰਦਾ ਵੀ ਵਿਕਾਸ ਕੀਤਾ ਉਹਨਾਂ ਨੇ, ਪਰ ਜਿਹੜੇ ਹੁਣ ਆਉਣਗੇ MP, ਉਸ ਤੋਂ ਅਸੀਂ ਇਹੀ ਉਮੀਦ ਕਰਦੇ ਹਾਂ ਵੀ ਜੋ ਸਾਡੇ ਫਿਰੋਜ਼ਪੁਰ ਹਲਕੇ ਦੀ ਆ, ਉਹ ਸੰਸਦ ਦੇ ਵਿੱਚ ਜਾ ਕੇ ਸਾਡੇ ਮੁੱਦੇ ਉਠਾਉਣ, ਜੋ ਵੀ ਕਿਸਾਨੀ ਮੁੱਦੇ ਆ ਜਾਂ ਮਜ਼ਦੂਰੀ ਮੁੱਦੇ ਆ ਜਾਂ ਸਾਡੇ ਲੋਕਾਂ ਦੇ ਸਾਂਝੇ ਮੁੱਦੇ ਆ, ਉਹ ਜਾ ਕੇ ਉਠਾਉਣ ਅਤੇ ਸਾਡਾ ਮਤਲਬ ਫਿਰੋਜ਼ਪੁਰ ਦਾ ਵਿਕਾਸ ਹੋ ਸਕੇ।
ਇੱਕ ਹੋਰ ਇੱਥੇ ਇੱਕ ਜਿੱਦਾਂ ਕਿਸਾਨ ਜਥੇਬੰਦੀਆਂ ਵੱਲੋਂ ਜੀ ਕਾਫੀ ਵਿਰੋਧ ਹੋ ਰਿਹਾ ਸੀਗਾ ਪਿੱਛੇ ਜੇ, ਉਹਨਾਂ ਨੇ ਐਲਾਨ ਹੀ ਕਰਤਾ ਸੀਗਾ ਵੀ BJP ਦੇ ਲੀਡਰਾਂ ਦਾ ਜਿਹੜਾ ਬਾਈਕਾਟ ਕਰ ਦਿਓ, ਪਿੰਡਾਂ ਦੇ ਵਿੱਚ ਇਹਨਾਂ ਨੂੰ ਵੜਨ ਨਾ ਦਿਓ, ਕਿਉਂਕਿ ਸ਼ੰਭੂ ਬਾਰਡਰ 'ਤੇ ਅੱਜ ਵੀ ਕਿਸਾਨ ਬੈਠੇ ਆ, ਉਹਨਾਂ ਨੂੰ ਉੱਥੇ ਐਂਟਰ ਨਹੀਂ ਹੋਣ ਦਿੱਤਾ ਜਾਂਦਾ ਸੀ। ਤੇ ਹਜੇ ਤੱਕ ਜਿਹੜਾ ਫਿਰੋਜ਼ਪੁਰ ਲੋਕ ਸਭਾ ਹਲਕਾ ਇੱਥੇ ਤੱਕ ਤਾਂ ਉਮੀਦਵਾਰ ਵੀ ਨਹੀਂ BJP ਨੇ ਤਾਂ ਉਤਾਰਿਆ, ਬਾਕੀ ਲੋਕ ਸਭਾ ਹਲਕਿਆਂ ਦੇ ਵਿੱਚ ਵਿਰੋਧ ਹੋਈ ਜਾਂਦਾ। ਜੇ ਇੱਥੇ ਅਜੇ ਉਮੀਦਵਾਰ ਉਤਾਰਨਾ ਉਹਨਾਂ ਨੇ, ਇਹਨਾਂ ਪਿੰਡਾਂ ਦੇ ਵਿੱਚ ਵੀ ਉਹਨਾਂ ਨੇ ਆਉਣਾ, ਤੇ ਇੱਥੇ ਮਾਹੌਲ ਕਿਸ ਤਰ੍ਹਾਂ ਦਾ ਹੋਊਗਾ ਜੀ?
ਨਹੀਂ, ਸਾਡੇ ਤਾਂ ਨਹੀਂ ਇੰਨਾ ਲੱਗਦਾ।
ਅੱਛਾ, ਕੋਈ ਵਿਰੋਧ ਵਾਲੀ ਇੱਥੇ ਕੋਈ
ਹਾਂ ਵੀ ਵਿਰੋਧ ਵਾਲਾ ਜੇ ਕੋਈ ਕਰਨਾ ਕਰਨਾ ਵੀ ਨਹੀਂ ਚਾਹੀਦਾ ਇੰਨਾ ਬਾਹਲਾ ਜੀ।
ਨਹੀਂ, ਵਿਰੋਧ ਵਾਲਾ ਕੋਈ ਇੱਥੇ ਗੱਲ ਨਹੀਂ, ਸਵਾਲ ਜਵਾਬ ਕਰਨਾ ਸਾਡਾ ਫਰਜ਼ ਮੰਨਦਾ, ਸਵਾਲ ਜ਼ਰੂਰ ਕਰਾਂਗੇ, ਵਿਰੋਧ ਨਹੀਂ ਕਰਾਂਗੇ।
ਹਾਂ, ਨਾ ਪਾਓ ਵੋਟਾਂ ਜੀ, ਵੋਟਾਂ ਨਾ ਪਾਓ ਜੀ ਉੱਥੇ ਤਾਂ।
ਜਿੱਦਾਂ ਕਿਸਾਨ ਜਥੇਬੰਦੀਆਂ ਕਹਿੰਦੀਆਂ ਜਿਹੜੀ ਮੌਜੂਦਾ ਸਰਕਾਰ ਆ ਉਹਨੂੰ ਅਸੀਂ ਸਵਾਲ ਕਰਾਂਗੇ ਤੇ ਜਿਹੜਾ ਇਹ ਸਾਨੂੰ ਨਹੀਂ ਐਂਟਰ ਹੋਣ ਦਿੱਤਾ ਦਿੱਲੀ 'ਚ, ਉਹਨਾਂ ਨੂੰ ਅਸੀਂ ਜਿਹੜਾ ਪਿੰਡਾਂ 'ਚ ਨਹੀਂ ਐਂਟਰ ਹੋਣ ਦੇਵਾਂਗੇ।
ਹਾਂ, ਉਹ ਤਾਂ ਗੱਲ ਉਹਨਾਂ ਦੀ ਸਹੀ ਹੈ, ਚਲੋ ਹੱਕ ਬਣਦਾ ਜੀ ਦਿੱਲੀ ਜਾਣ ਦਾ, ਜਾਣ ਦਿੰਦੇ ਠੀਕ ਹੈ ਨਾ।
ਦਿੱਲੀ ਤਾਂ ਸਾਰਿਆਂ ਦੀ ਸਾਂਝੀ ਹੈ ਨਾ ਜੀ, ਦਿੱਲੀ ਕਿਹੜਾ ਮਤਲਬ ਕੋਈ ਦਿੱਲੀ ਤਾਂ ਕੋਈ ਵੀ ਜਾ ਸਕਦਾ, ਇਹਦਾ ਮਤਲਬ ਇਹ ਥੋੜ੍ਹੀ ਦਿੱਲੀ ਉਹਨਾਂ ਇਕੱਲਿਆਂ ਦੀ ਹੋ ਗਈ, ਦਿੱਲੀ ਤਾਂ ਸਾਰਿਆਂ ਦੀ ਸਾਂਝੀ ਹੈ ਆਪਣੀ।
ਹਾਂ, ਸਾਂਝਾ ਹੀ ਆ ਪਰ ਉਹਨਾਂ ਕੰਮ ਗਲਤ, ਵੋਟਾਂ ਨਾ ਪਾਉਣ।
ਜੇ ਕੱਲ੍ਹ ਨੂੰ ਸਾਨੂੰ ਦਿੱਲੀ ਨਹੀਂ ਜਾਣ ਦਿੰਦੇ ਫਿਰ ਉਹਨਾਂ ਦਾ ਮਤਲਬ ਨਹੀਂ ਸਾਡੇ ਦਾ ਇੱਥੇ ਆਉਣ ਦਾ, ਸਾਨੂੰ ਦਿੱਲੀ ਨਹੀਂ ਪਹੁੰਚਣ ਦਿੰਦੇ।
ਜਿਵੇਂ ਆਮ ਲੋਕ ਸਭਾ ਹਲਕਿਆਂ ਦੇ ਵਿੱਚ ਵਿਰੋਧ ਹੋ ਰਿਹਾ, ਕੀ ਫਿਰੋਜ਼ਪੁਰ ਲੋਕ ਸਭਾ ਹਲਕੇ ਦੇ ਵਿੱਚ ਵੀ ਵਿਰੋਧ ਹੋਊਗਾ?
ਨਹੀਂ ਜੀ, ਅਸੀਂ ਵਿਰੋਧ ਨਹੀਂ ਕਰਾਂਗੇ, ਸਵਾਲ ਜ਼ਰੂਰ ਕਰਾਂਗੇ, ਉਹਨਾਂ ਤੋਂ ਜਵਾਬ ਲਵਾਂਗੇ, ਜੇ ਸਾਰੇ ਸਵਾਲਾਂ ਦੇ ਜਵਾਬ ਦਿਓ ਜੀ।
ਬਹੁਤ ਬਹੁਤ।